ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰਬਾਣੀ ਅੰਦਰ ਆਇਆ ਹੈ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਆਪੇ ਕਾਰਨ ਜਿਨ ਕੀਆ, ਕਰ ਕਿਰਪਾ ਪਗ ਧਾਰ। ਕਹਿੰਦੇ ਭਾਈ ਕਲਿਆਣੇ ਨੂੰ ਕਈ ਦਿਨ ਉੱਥੇ ਹੋ ਗਏ, ਗੁਰੂ ਅਰਜਨ ਦੇਵ ਮਹਾਰਾਜ ਨੇ ਮਾਨ ਵਧਾਇਆ। ਕਹਿੰਦੇ ਮੰਤਰੀ ਦਾ ਪੁੱਤਰ ਜਿਹਨੂੰ ਸੋਕੜੇ ਦੀ ਬਿਮਾਰੀ ਲੱਗੀ ਹੋਈ ਸੀ, ਅੱਜ ਹੋਰ ਕੱਲ੍ਹ ਹੋਰ, ਰੋਜ਼ ਹੀ ਸੁੱਕਦਾ ਜਾਂਦਾ ਸੀ। ਰਾਜੇ ਦੇ ਮੰਤਰੀ ਦਾ ਪੁੱਤਰ ਬਹੁਤ ਦੇਰ ਬਿਮਾਰ ਸੀ। ਤਪਦਿਕ ਦੀ ਬਿਮਾਰੀ ਨਾਲ ਦਿਨ ਬ ਦਿਨ ਸੁੱਕਦਾ ਜਾ ਰਿਹਾ ਸੀ। ਵੱਡੇ ਵੱਡੇ ਹਕੀਮ ਵੈਦ ਸਭ ਜਵਾਬ ਦੇ ਚੁੱਕੇ ਸਨ। ਮੰਤਰੀ ਨੇ ਆਪਣੇ ਪੁੱਤਰ ਨੂੰ ਬੁਲਾ ਕੇ ਭਾਈ ਕਲਿਆਣੇ ਜੀ ਦੇ ਅੱਗੇ ਹਾਜ਼ਰ ਕੀਤਾ ਅਤੇ ਬੇਨਤੀ ਕੀਤੀ ਕਿ ਇਸ ਦੀ ਦੇਹ ਅਰੋਗ ਹੋ ਜਾਵੇ ਤਾਂ ਅਸੀਂ ਗੁਰੂ ਘਰ ਦੇ ਸਿੱਖ ਬਣ ਜਾਵਾਂਗੇ, ਸਾਰੀ ਉਮਰ ਹੀ ਗੁਰੂ ਦੀ ਸੇਵਾ ਵਿੱਚ ਤਤਪਰ ਰਵਾਂਗੇ। ਭਾਈ ਕਲਿਆਣੇ ਨੇ ਪ੍ਰਸੰਨ ਹੋ ਕੇ ਵਿਚਾਰਿਆ ਕਿ ਆਪਣੇ ਕੰਮ ਤਾਂ ਗੁਰੂ ਜੀ ਆਪ ਹੀ ਕਰ ਰਹੇ ਹਨ, ਸਭ ਵਿਧ ਆਪ ਹੱਥ ਜੋੜਦੇ ਹਨ। ਐਸ ਸੋਚ ਕੇ ਭਾਈ ਕਲਿਆਣੇ ਨੇ ਆਖਿਆ, ਠੀਕ ਹੈ ਮੰਤਰੀ ਜੀ, ਆਪਦੀ ਇੱਛਾ ਵੀ ਪੂਰੀ ਹੋਵੇਗੀ। ਗੁਰੂ ਅਰਜਨ ਮਹਾਰਾਜ, ਪੰਜਵੇਂ ਗੁਰੂ ਨਾਨਕ ਆਪਦੀ ਇੱਛਾ ਪੂਰੀ ਕਰਨਗੇ। ਇਸ ਵਾਸਤੇ ਮਹਾਰਾਜ ਦੀ ਬਾਣੀ ਕਹਿੰਦੀ, ਇੱਛਾ ਪੂਰਕ ਸਰਬ ਸੁਖ ਦਾਤਾ। ਤੇ ਗੁਰੂ ਪਿਆਰਿਓ, ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਜਲ ਮੰਗਵਾਇਆ। ਉਸੇ ਵੇਲੇ ਸੇਵਕ ਜਲ ਲੈ ਕੇ ਆ ਗਿਆ ਤੇ ਭਾਈ ਕਲਿਆਣੇ ਨੇ ਸਤਿਗੁਰਾਂ ਦਾ ਧਿਆਨ ਧਰ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਕੀਰਤਨ ਸੋਹਿਲੇ ਦਾ ਪਾਠ ਕੀਤਾ ਤੇ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਕਹਿੰਦੇ ਦੋ ਫੂਕਾਂ ਮਾਰੀਆਂ ਅਤੇ ਮਨ ਦੇ ਵਿੱਚ ਹੀ ਗੁਰੂ ਅੱਗੇ ਅਰਦਾਸ ਕਰ ਦਿੱਤੀ ਹੈ। ਆਖਿਆ, ਇਸ ਜਲ ਨੂੰ ਦਿਨ ਵਿੱਚ ਦੋ ਵਾਰ ਰੋਜ਼ ਪਿਆਓ, ਅੱਜ ਤੋਂ ਸੱਤਵੇਂ ਦਿਨ ਰਾਜ਼ੀ ਹੋ ਜਾਵੇਗਾ। ਤੇ ਗੁਰੂ ਦੀ ਐਸੀ ਬਖਸ਼ਿਸ਼ ਹੋਈ, ਦੁੱਖ ਦਾਰੂ ਸੁਖ ਨਾ, ਦੁੱਖ ਦਾਰੂ ਸੁਖ ਰੋਗ ਭਇਆ। ਕਹਿੰਦੇ ਜਦੋਂ ਮਹਾਰਾਜ ਨੇ ਰੋਗ ਕੱਟਣੇ ਹੋਣ ਤੇ ਆਪਦੇ ਸੇਵਕਾਂ ਨੂੰ ਆਪ ਬਖਸ਼ਿਸ਼ਾਂ ਕਰਦਾ ਹੈ। ਕਹਿੰਦੇ ਗੁਰੂ ਭਾਵੇਂ ਕਿਤੇ ਵੀ ਬੈਠਾ ਹੋਵੇ, ਗੁਰ ਕੀ ਮੂਰਤ ਮਨ ਮੇਂ ਧਿਆਨ, ਗੁਰ ਕੇ ਮੰਤਰ। ਤੇ ਜਦੋਂ ਗੁਰੂ ਦਾ ਜਾਪ ਜਪਿਆ ਨਾ, ਤੇ ਗੁਰੂ ਪਿਆਰਿਓ, ਜਲ ਜਿਹੜਾ ਸੀ ਉਹ ਪਿਆ ਦਿੱਤਾ ਹੈ। ਗੁਰੂ ਦਾ ਧਿਆਨ ਕਰਕੇ ਕਹਿ ਦਿੱਤਾ ਕਿ ਇਹ ਅੱਜ ਤੋਂ ਸੱਤਵੇਂ ਦਿਨ ਠੀਕ ਹੋ ਜਾਵੇਗਾ। ਮੰਤਰੀ ਨੇ ਐਸੇ ਤਰ੍ਹਾਂ ਹੀ ਕੀਤਾ। ਨਾਲੇ ਉਪਦੇਸ਼ ਦਿੱਤਾ ਕਿ ਸਤਿਨਾਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਲੜਕਾ ਸੱਤਵੇਂ ਦਿਨ ਤੱਕ ਕਹਿੰਦੇ ਬਿਲਕੁਲ ਰਾਜ਼ੀ ਹੋ ਗਿਆ। ਸਰੀਰ ਵਿੱਚ ਪਤਾ ਲੱਗਣ ਲੱਗਾ, ਇੰਨਾ ਲਹੂ ਪਤਾ ਨਹੀਂ ਕਿੱਥੋਂ ਆ ਗਿਆ। ਲੜਕੇ ਦੇ ਚਿਹਰੇ ਦਾ ਰੰਗ ਲਾਲ ਹੋ ਗਿਆ। ਘਰ ਵਿੱਚ ਖੁਸ਼ੀ ਆ ਗਈ। ਸਭ ਘਰ ਦੇ ਭਾਈ ਕਲਿਆਣੇ ਦੇ ਸੇਵਕ ਬਣ ਗਏ ਨੇ। ਐਸੇ ਤਰ੍ਹਾਂ ਭਾਈ ਕਲਿਆਣੇ ਨੇ ਉੱਥੇ ਟਿਕ ਕੇ ਕਈਆਂ ਦੇ ਦੁੱਖ ਦੂਰ ਕੀਤੇ ਤੇ ਕਈਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਤੇ ਕਹਿੰਦੇ ਜਦੋਂ ਇਹ ਗੱਲ ਰਾਜੇ ਨੇ ਸੁਣੀ ਲੋਕਾਂ ਦੇ ਕੋਲੋਂ ਕਿ ਮੰਤਰੀ ਦਾ ਪੁੱਤਰ ਵੀ ਠੀਕ ਹੋ ਗਿਆ ਹੈ, ਤੇ ਮਨ ਦੇ ਵਿੱਚ ਸਰਧਾ ਬੱਝ ਗਈ ਹੈ। ਕੁਝ ਕੁ ਦਿਨ ਭਾਈ ਕਲਿਆਣੇ ਨੇ ਮੰਡੀ ਵਿੱਚ ਰਹਿ ਕੇ ਸਤਿਗੁਰਾਂ ਦੀ ਕਿਰਪਾ ਨਾਲ ਕਈਆਂ ਦੇ ਦੁੱਖ ਦੂਰ ਕੀਤੇ ਅਤੇ ਕਈਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ।
ਤਾਂ ਸਾਰੇ ਭਾਈ ਕਲਿਆਣੇ ਨੂੰ ਸਿੱਧ ਪੁਰਸ਼ ਮੰਨਣ ਲੱਗ ਪਏ ਸਨ। ਰਾਜੇ ਦਾ ਤਾਂ ਇਹੋ ਜਿਹਾ ਵਸ ਹੋਇਆ, ਸਦਾ ਹੀ ਭਾਈ ਕਲਿਆਣੇ ਨੂੰ ਆਪਣੇ ਕੋਲ ਬਿਠਾਈ ਰੱਖਦੇ ਅਤੇ ਗੁਰੂ ਮਹਾਰਾਜ ਦੀਆਂ ਕਥਾ ਕਹਾਣੀਆਂ, ਗੁਰਬਾਣੀ ਸੁਣਦੇ ਰਹਿੰਦੇ। ਰਾਜੇ ਨੇ ਭਾਈ ਕਲਿਆਣੇ ਨੂੰ ਆਖਿਆ ਕਿ ਮੇਰੀ ਇੱਛਾ ਹੈ ਕਿ ਤੁਹਾਡੇ ਨਾਲ ਚੱਲ ਕੇ ਸਤਿਗੁਰਾਂ ਦੇ ਦਰਸ਼ਨ ਕਰਾਂ, ਸੋ ਆਪ ਕਿਰਪਾ ਕਰੋ ਤਾਂ ਮੈਂ ਤਿਆਰੀ ਕਰਦਾ ਹਾਂ। ਭਾਈ ਕਲਿਆਣਾ ਜੀ ਅੱਗੇ ਹੀ ਚਾਹੁੰਦੇ ਸਨ ਕਿ ਉਸੇ ਵੇਲੇ ਤਿਆਰ ਹੋ ਪਏ। ਰਾਜੇ ਦੇ ਮੰਤਰੀਆਂ ਅਤੇ ਲਸ਼ਕਰ ਸਮੇਤ ਤਿਆਰੀ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਚਾਲੇ ਪਾ ਦਿੱਤੇ ਨੇ। ਰਸਤਾ ਉਹ ਲੰਘਦੇ ਹੋਏ ਥੋੜ੍ਹੇ ਦਿਨਾਂ ਵਿੱਚ ਅੰਮ੍ਰਿਤਸਰ ਪਹੁੰਚੇ। ਮੈਦਾਨ ਵਿੱਚ ਰਾਜੇ ਦੇ ਤੰਬੂ ਆਦਿਕ ਲਗਾ ਕੇ ਡੇਰਾ ਕਰਾ ਦਿੱਤਾ ਤੇ ਭਾਈ ਕਲਿਆਣਾ ਜੀ ਚੱਲ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹਜ਼ੂਰ ਆਏ। ਚਰਨਾਂ ਤੇ ਮੱਥਾ ਟੇਕ ਕੇ ਨਿਮਰਤਾ ਪੂਰਵਕ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਜੀ ਦੀ ਮਿਹਰ ਨਾਲ ਰਾਜਾ ਜੀ ਆ ਗਏ ਨੇ, ਆਪ ਨੇ ਕਿਰਪਾ ਕੀਤੀ ਹੈ ਜੋ ਨਿਮਾਣੇ ਦਾਸ ਨੂੰ ਮਾਨ ਬਖਸ਼ਿਆ। ਸਤਿਗੁਰੂ ਜੀ, ਇਹ ਸੁਣ ਕੇ ਭਾਈ ਕਲਿਆਣੇ ਨੇ ਉੱਪਰ ਬਹੁਤ ਪ੍ਰਸੰਨ ਹੋਏ ਅਤੇ ਸਿਰ ਤੇ ਹੱਥ ਰੱਖਿਆ। ਸਤਿਗੁਰੂ ਜੀ ਜਦ ਦੀਵਾਨ ਵਿੱਚ ਆਏ ਤਾਂ ਹੁਕਮ ਦਿੱਤਾ, ਰਾਜਾ ਜੀ ਨੂੰ ਲਿਆਓ। ਦੋ ਚਾਰ ਸੇਵਕ ਭਾਈ ਕਲਿਆਣੇ ਦੇ ਨਾਲ ਰਾਜਾ ਦੀ ਅਗਵਾਈ ਲਈ ਭੇਜੇ ਤੇ ਰਾਜਾ ਜੀ ਪਰਿਵਾਰ ਸਮੇਤ ਭੇਟਾ ਲੈ ਕੇ ਤੁਰ ਪਏ। ਦੂਰੋਂ ਜਦ ਗੁਰੂ ਜੀ ਨੇ ਦਰਸ਼ਨ ਹੋਏ ਤਾਂ ਹਿਰਦਾ ਸ਼ਾਂਤ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਕਹਿੰਦੇ ਜਦੋਂ ਦਰਸ਼ਨ ਕੀਤੇ ਤੇ ਮਨ ਖੁਸ਼ ਹੋ ਗਿਆ। ਗੁਰੂ ਜੀ ਦੇ ਕੋਲ ਪਹੁੰਚ ਕੇ ਰਾਜਾ ਨੇ ਚਰਨਾਂ ਤੇ ਮੱਥਾ ਟੇਕਿਆ। ਉਸ ਵੇਲੇ ਗੁਰੂ ਜੀ ਦੇ ਹੱਥ ਵਿੱਚ ਗੁਟਕਾ ਸਾਹਿਬ ਸੀ।
ਜਿਸ ਵਿੱਚੋਂ ਦੱਖਣੀ ਓੰਕਾਰ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦੀ ਹੈ। ਕਹਿੰਦੇ 51 ਤੋਂ ਲੈ ਕੇ 52 ਤੱਕ ਇਹ ਸ਼ਲੋਕ ਪੌੜੀ ਦੇ ਵਿੱਚ ਮਹਾਰਾਜ ਦੀ ਬਾਣੀ ਲਿਖੀ ਹੋਈ ਹੈ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਆਪੇ ਕਾਰਨ ਜਿਨ ਕੀਆ, ਕਰ ਕਿਰਪਾ ਪਗ ਧਾਰ। ਜਦੋਂ ਇਹ ਬਾਣੀ ਪੜ੍ਹ ਰਹੇ ਸੀ ਨਾ, ਰਾਜਾ ਨੇ ਇਹ ਤੁਕ ਸੁਣੀ ਤਾਂ ਮਨ ਵਿੱਚ ਖਿਆਲ ਆਇਆ ਕਿ ਜਦ ਲੇਖ ਲਿਖੇ ਹੋਏ ਮਿਟਦੇ ਹੀ ਨਹੀਂ ਤਾਂ ਗੁਰੂ ਪੀਰ ਧਾਰਨ ਦਾ ਕੀ ਫਲ ਹੈ, ਗੁਰੂ ਬਣਾਉਣ ਦਾ ਕੀ ਫਲ ਹੈ? ਰਾਜੇ ਦਾ ਮਨ ਮੁਰਝਾ ਗਿਆ। ਮਨ ਜਿਹੜਾ ਸੀ ਇਹ ਵਿਚਾਰਾਂ ਦੇ ਵਿੱਚ ਚੱਲ ਪਿਆ ਹੈ ਤੇ ਸਤਿਗੁਰੂ ਜੀ ਨੇ ਆਦਰ ਪੂਰਵਕ ਰਾਜਾ ਜੀ ਨੂੰ ਕੋਲ ਬਿਠਾਇਆ। ਸੁੱਖ ਸਾਂਦ ਪੁੱਛੀ ਤੇ ਰਾਜੇ ਨੇ ਸੁੱਖ ਸਾਂਦ ਦਾ ਜਥਾ ਜੋਗ ਉੱਤਰ ਦੇ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਇਹ ਜਿਹੜੀ ਆਪ ਨੇ ਤੁਕ ਪੜ੍ਹੀ ਹੈ, ਐਸ ਦਾ ਭਾਵ ਸਮਝਾਓ। ਜਦ ਪਰਮੇਸ਼ਰ ਨੇ ਲਿਖੇ ਹੋਏ ਲੇਖ ਮਿਟ ਹੀ ਨਹੀਂ ਸਕਦੇ ਅਤੇ ਦੁੱਖ ਸੁੱਖ ਕਰਮਾਂ ਅਨੁਸਾਰ ਭੋਗਣਾ ਪੈਣਾ ਜ਼ਰੂਰ ਮਿਲਦਾ ਹੈ, ਤਾਂ ਫਿਰ ਗੁਰੂ ਘਰ ਆਉਣ ਦਾ ਕੀ ਲਾਭ ਹੋਇਆ? ਗੁਰੂ ਜੀ ਨੇ ਕਿਹਾ, ਰਾਜਾ ਜੀ, ਕਰਤਾਰ ਦੇ ਲਿਖੇ ਹੋਏ ਲੇਖਾਂ ਨੂੰ ਕੋਈ ਵੀ ਮੇਟਣ ਨੂੰ ਸਮਰੱਥ ਨਹੀਂ ਹੈ, ਪਰ ਪੂਰਨ ਸਤਿਗੁਰੂ ਉਹਨਾਂ ਲੇਖਾਂ ਨੂੰ ਸੂਲੀ ਦਾ ਕੰਡਾ ਕਰ ਦਿੰਦੇ ਹਨ। ਅੱਛਾ, ਅੱਜ ਤੁਸੀਂ ਗੁਰੂ ਘਰ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕੋ ਅਤੇ ਆਰਾਮ ਕਰੋ, ਕੱਲ੍ਹ ਤੁਹਾਡੇ ਮਨ ਦਾ ਸੰਸਾ ਦੂਰ ਕਰ ਦਿਆਂਗੇ। ਰਾਜਾ ਨੇ ਸਤ ਬਚਨ ਕਹੇ ਤੇ ਨਮਸਕਾਰ ਕੀਤੀ ਅਤੇ ਆਗਿਆ ਲੈ ਕੇ ਡੇਰੇ ਨੂੰ ਆ ਗਏ।
ਗੁਰੂ ਘਰ ਵਿੱਚੋਂ ਰਾਜੇ ਵਾਸਤੇ ਸਭ ਰਸਦ ਪਾਣੀ ਭੇਜਿਆ ਗਿਆ ਤੇ ਰਾਜੇ ਨੇ ਆਰਾਮ ਕੀਤਾ, ਪਰ ਉਸ ਦੇ ਮਨ ਦਾ ਸੈਂਸਾ ਜਿਹੜਾ ਸੀ ਉਹ ਬਣਿਆ ਰਿਹਾ। ਸਾਰੀ ਰਾਤ ਸੋਚਾਂ ਸੋਚਦਾ ਰਿਹਾ ਕਿ ਜਦੋਂ ਗੁਰੂ ਸਾਹਿਬ ਆਪ ਬਾਣੀ ਪੜ੍ਹ ਰਹੇ ਨੇ ਕਿ ਲੇਖ ਨਹੀਂ ਮਿਟਦਾ, ਫਿਰ ਕੀ ਫਾਇਦਾ ਹੋਇਆ ਇਹਨਾਂ ਧਨ ਦੌਲਤਾਂ ਲਿਆਉਣ ਦਾ ਤੇ ਇਹਨਾਂ ਨੂੰ ਮੱਥੇ ਟੇਕਣ ਦਾ। ਤੇ ਗੁਰੂ ਪਿਆਰਿਓ, ਐਸੇ ਤਰ੍ਹਾਂ ਸਮਾਂ ਜਿਹੜਾ ਅੱਗੇ ਚੱਲਦਾ ਰਿਹਾ, ਰਾਤ ਦਾ ਸਮਾਂ ਆਇਆ। ਰਾਤ ਨੂੰ ਭੋਜਨ ਛਕ ਕੇ ਰਾਜਾ ਜੀ ਸੌਂ ਗਏ ਤਾਂ ਅੱਧੀ ਕੁ ਰਾਤ ਨੂੰ ਰਾਜਾ ਜੀ ਸੁਪਨਾ ਆਉਣਾ ਸ਼ੁਰੂ ਹੋ ਗਿਆ ਰਾਜੇ ਨੂੰ। ਦੇਖਦੇ ਕੀ ਹਨ, ਸੁੱਤੇ ਪਏ, ਸੁਪਨਾ ਆ ਰਿਹਾ, ਬਿਰਧ ਅਵਸਥਾ ਹੋ ਗਈ ਹੈ। ਫੇਰ ਬਿਮਾਰ ਹੋ ਕੇ ਮਰ ਗਏ ਅਤੇ ਇੱਕ ਚੰਡਾਲ ਦੇ ਘਰ ਜਨਮ ਹੋਏ। 16 ਸਾਲ ਦੀ ਉਮਰ ਵਿੱਚ ਵਿਆਹ ਹੋ ਗਿਆ, ਪੁੱਤ ਧੀਆਂ ਉਤਪੰਨ ਹੋਏ, ਪੁੱਤਰਾਂ ਤੇ ਧੀਆਂ ਦੇ ਵਿਆਹ ਕੀਤੇ ਨੇ, ਪਰਿਵਾਰ ਵੱਧ ਗਿਆ, ਪਿੰਡ ਦਾ ਕਾਰੋਬਾਰ ਚੰਗੀ ਤਰ੍ਹਾਂ ਕੀਤਾ। ਕਹਿੰਦੇ ਇੱਕ ਰਾਤ ਦੇ ਸੁਪਨੇ ਦੇ ਵਿੱਚ 50 ਸਾਲ ਦੀ ਉਮਰ ਭੋਗ ਕੇ ਮਰ ਗਿਆ। ਉਸੇ ਵੇਲੇ ਰਾਜੇ ਦੀ ਜਾਗ ਖੁੱਲ੍ਹ ਗਈ। ਇਹ ਅਚਰਜ ਸੁਪਨਾ ਦੇਖ ਕੇ ਰਾਜੇ ਦਾ ਮਨ ਕੰਬ ਗਿਆ। ਬਾਕੀ ਰਾਤ ਦੀ ਨੀਂਦ ਨਾ ਪਈ ਨਾ ਆਈ। ਮਨ ਦੀਆਂ ਗਿਣਤੀਆਂ ਵਿੱਚ ਵੇਲੇ ਲੰਘਾਇਆ। ਕਹਿੰਦੇ ਸਾਰੀ ਰਾਤ ਸੋਚਾਂ ਸੋਚਦਿਆਂ ਲੰਘ ਗਈ ਹੈ। ਅੰਮ੍ਰਿਤ ਵੇਲਾ ਹੋਇਆ, ਅਜੇ ਦਿਨ ਚੜ੍ਹਿਆ ਹੀ ਸੀ ਤੇ ਗੁਰੂ ਜੀ ਵੱਲੋਂ ਸੁਨੇਹਾ ਆ ਗਿਆ ਕਿ ਰਾਜਾ ਜੀ, ਅੰਮ੍ਰਿਤ ਵੇਲਾ ਹੋ ਚੁੱਕਾ, ਤਿਆਰ ਹੋਵੋ, ਅੱਜ ਸ਼ਿਕਾਰ ਖੇਡਣ ਚੱਲੀਏ। ਰਾਜਾ ਜੀ ਬੜੇ ਪ੍ਰਸੰਨ ਹੋਏ ਤੇ ਜੰਗਲ ਵਿੱਚ ਪਾਣੀ ਹੋ ਕੇ ਇਸ਼ਨਾਨ ਕੀਤਾ। ਕਹਿੰਦੇ ਜੰਗਲ ਤੋਂ ਬਾਅਦ ਦੇ ਵਿੱਚ ਜਲ ਪਾਣੀ ਲਿਆ ਕੇ ਇਸ਼ਨਾਨ ਪਾਣੀ ਕੀਤਾ, ਬਸਤਰ ਸ਼ਸਤਰ ਪਹਿਨੇ ਨੇ। ਗੁਰੂ ਜੀ ਘੋੜੇ ਤੇ ਚੜ੍ਹ ਕੇ ਕੁਝ ਸਿੱਖਾਂ ਸਮੇਤ ਆ ਗਏ। ਰਾਜਾ ਜੀ ਨੇ ਮੱਥਾ ਟੇਕਿਆ ਅਤੇ ਸ਼ਿਕਾਰ ਨੂੰ ਤੁਰ ਪਏ ਤੇ ਰਾਜੇ ਨੇ ਇੱਕ ਨਗਰ ਦੇ ਨੇੜੇ ਜਾ ਕੇ ਵੇਖਿਆ ਕਿ ਸੁਪਨੇ ਦੇ ਵਿੱਚ 50 ਸਾਲ ਐਸੇ ਜਗ੍ਹਾ ਕੱਟੇ ਸਨ ਤੇ ਇਸ ਲਈ ਆਪਣੇ ਖੂਹ ਵੱਲ ਗਿਆ ਅਤੇ ਪਾਣੀ ਪੀਤਾ। ਜਿਸ ਦਰਖਤ ਦੇ ਹੇਠ ਰੋਜ਼ ਬੈਠਦਾ ਹੁੰਦਾ ਸੀ, ਉਸ ਹੇਠ ਬੈਠ ਕੇ ਚੁਫੇਰੇ ਦੀਆਂ ਚੀਜ਼ਾਂ ਨੂੰ ਦੇਖਣ ਲੱਗਾ, ਹੈਰਾਨ ਹੋ ਗਿਆ। ਸੁਪਨਾ ਪ੍ਰਤੱਖ ਨਜ਼ਰ ਆ ਰਿਹਾ ਸੀ। ਆਪਣੇ ਕੋਠਿਆਂ ਵੱਲ ਦੇਖਿਆ, ਜਿਨ੍ਹਾਂ ਨੂੰ ਹੱਥੀਂ ਬਣਾਇਆ ਸੀ, ਲਿੰਬਿਆ ਪੋਤਿਆ ਸੀ। ਦੇਖ ਦੇਖ ਕੇ ਰਾਜਾ ਹੈਰਾਨ ਹੋ ਰਿਹਾ ਸੀ। ਇੰਨੇ ਵਿੱਚ ਕਹਿੰਦੇ ਇੱਕ ਮੁੰਡਾ ਆਇਆ, ਰਾਜੇ ਨੂੰ ਦੂਰੋਂ ਦੇਖ ਕੇ ਹੀ ਪਛਾਣ ਲਿਆ ਕਿ ਇਹ ਮੇਰਾ ਪੁੱਤਰ ਹੈ, ਜਿਹੜੇ ਸੁਪਨੇ ਦੇ ਵਿੱਚ ਰਾਤ ਵੇਖੇ ਸਨ। ਉਸ ਮੁੰਡੇ ਨੇ ਨੇੜੇ ਆ ਕੇ ਦੇਖਿਆ ਅਤੇ ਰੋ ਰੋ ਕੇ ਬੋਲਿਆ, ਬਾਪੂ, ਬਾਪੂ। ਰਾਜੇ ਨੇ ਹੱਥ ਨਾਲ ਪਰੇ ਝਟਕ ਦਿੱਤਾ। ਉਹ ਦੌੜਿਆ ਦੌੜਿਆ ਘਰ ਨੂੰ ਗਿਆ। ਆਪਣੀ ਮਾਂ, ਭਰਾਵਾਂ, ਭੈਣਾਂ ਅਤੇ ਚਾਚੇ ਤਾਇਆਂ ਨੂੰ ਨਾਲ ਲੈ ਕੇ ਆ ਗਿਆ। ਜਦ ਰਾਜੇ ਨੇ ਸਭ ਨੂੰ ਆਉਂਦਿਆਂ ਦੇਖਿਆ ਤਾਂ ਸਾਹਮਣੇ ਆਪਣੇ ਪੁੱਤਰ, ਪੋਤਰੇ, ਵਹੁਟੀ, ਨੂੰਹਾਂ, ਧੀਆਂ, ਜਵਾਈ ਆਦਿਕ ਸੰਬੰਧੀ ਦੇਖੇ। ਉਹਨਾਂ ਸਭਨਾਂ ਨੇ ਆ ਕੇ ਰਾਜੇ ਨੂੰ ਘੇਰ ਲਿਆ ਅਤੇ ਬੋਲੇ, ਕੀ ਗੱਲ ਹੈ? ਅਸੀਂ ਤਾਂ ਤੈਨੂੰ ਮਰ ਗਿਆ ਸਮਝ ਕੇ ਦਫਨ ਕਰ ਆਏ ਸਾਂ ਤੇ ਤੂੰ ਕਿਸ ਤਰ੍ਹਾਂ ਜੀ ਉੱਠਿਆ ਹੈ? ਇਹ ਘੋੜਾ ਤੇ ਰਾਜਿਆਂ ਵਾਲਾ ਸਮਾਨ ਕਿੱਥੋਂ ਲੈ ਆਂਦਾ ਹੈ? ਰਾਜੇ ਨੇ ਝਿੜਕ ਕੇ ਸਭ ਨੂੰ ਆਖਿਆ, ਪਿੱਛੇ ਹਟ ਜਾਓ, ਤੁਸੀਂ ਸ਼ੁਦਾਈ ਜਾਂ ਪਾਗਲ ਲੱਗਦੇ ਹੋ। ਪਾਗਲ ਤਾਂ ਨਹੀਂ ਹੋ ਗਏ?
ਮੈਂ ਕਹਿੰਦੇ ਮੰਡੀ ਦਾ ਰਾਜਾ ਹਾਂ, ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਹਾਂ, ਅੱਜ ਸ਼ਿਕਾਰ ਕਰਨ ਲਈ ਇੱਧਰ ਆ ਨਿਕਲਿਆ ਹਾਂ ਤੇ ਤੁਸੀਂ ਸ਼ੁਦਾਈ ਹੋਏ ਹੋਏ ਮੇਰੇ ਗਲ ਪੈਂਦੇ ਹੋ। ਵਹੁਟੀ ਬੋਲੀ, ਹਾਂ, ਸ਼ੁਦਾਈ ਹੋਏ ਹੋਏ ਹੀ ਗਲ ਪੈਂਦੇ। ਸਾਡਾ ਤਾਂ ਸਾਰਾ ਬਾਲ ਬੱਚਾ ਘਾਣੀ ਹੋ ਜਾਣਾ ਹੈ, ਜਿਹੜਾ ਤੂੰ ਕਿਸੇ ਰਾਜੇ ਦਾ ਸਭ ਸਮਾਨ ਡਾਕਾ ਮਾਰ ਕੇ ਲੈ ਆਂਦਾ ਹੈ। ਰਾਜੇ ਦੇ ਆਦਮੀ ਵੀ ਜ਼ਰੂਰ ਲੱਭਦੇ ਆ ਰਹੇ ਹੋਣਗੇ। ਹੁਣ ਤੂੰ ਮਿਹਰਬਾਨੀ ਕਰਕੇ ਇਹ ਰਾਜਿਆਂ ਵਾਲੇ ਕੱਪੜੇ ਲਾਹ ਤੇ ਸਿੱਧਾ ਘਰ ਚੱਲ ਕੇ ਕੰਮ ਕਰ। ਆਪਣੇ ਧੀਆਂ ਪੁੱਤਰਾਂ ਦੀ ਜਾਨ ਕਾਹਨੂੰ ਗਵਾਉਣ ਲੱਗਾ? ਸਾਧ ਸੰਬੰਧੀ ਵਧੋ ਵਧੀ ਅੱਗੇ ਹੋ ਕੇ ਰਾਜੇ ਨੂੰ ਫੜਨ ਲੱਗਾ। ਰਾਜਾ ਉਹਨਾਂ ਨੂੰ ਪਿੱਛੇ ਹਟਾਈ ਜਾਵੇ, ਰਾਜੇ ਨੂੰ ਅਲਕਣ ਕਾਲ ਆ ਗਈ ਤੇ ਗੁਰੂ ਜੀ ਨੂੰ ਯਾਦ ਕਰਨ ਲੱਗੇ। ਕਹਿੰਦਾ, ਮਹਾਰਾਜ, ਜੋ ਮੈਂ ਸੁਪਨੇ ਦੇ ਵਿੱਚ ਵੇਖਿਆ ਉਹ ਇੱਥੇ ਸੱਚਾ ਪ੍ਰੀਤ ਹੁੰਦਾ ਹੋ ਰਿਹਾ ਹੈ। ਜਦੋਂ ਕਹਿੰਦੇ ਉਹਨਾਂ ਨੂੰ ਅਕਲ ਆਉਣ ਲੱਗੀ, ਉਹਨਾਂ ਨੂੰ ਪਿੱਛੇ ਹਟਾਈ ਗਿਆ, ਗੁੱਸੇ ਹੋਣ ਲੱਗਾ, ਗੁਰੂ ਨੂੰ ਯਾਦ ਕਰਨ ਲੱਗਾ ਤਾਂ ਕਿਸੇ ਤਰ੍ਹਾਂ ਇਹਨਾਂ ਤੋਂ ਮੇਰਾ ਛੁਟਕਾਰਾ ਕਰਾਵੋ। ਐਸੇ ਤਰ੍ਹਾਂ ਝਗੜਾ ਹੁੰਦਿਆਂ 3-4 ਘੜੀਆਂ ਬੀਤ ਗਈਆਂ ਨੇ। ਗੁਰੂ ਜੀ ਅਤੇ ਰਾਜੇ ਦੇ ਮੰਤਰੀ ਸਭ ਲੱਭਦੇ ਹੋਏ ਉੱਥੇ ਪਹੁੰਚ ਗਏ। ਰਾਜਾ ਛੇਤੀ ਨਾਲ ਗੁਰੂ ਜੀ ਕੋਲ ਆ ਗਿਆ ਤੇ ਗੁਰੂ ਜੀ ਨੇ ਪੁੱਛਿਆ, ਰਾਜਾ ਜੀ, ਇਹ ਕੌਣ ਹਨ ਜਿਹੜੇ ਤੁਹਾਨੂੰ ਘੇਰ ਖਲੋਤੇ ਹਨ? ਰਾਜੇ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਮੈਂ ਕੀ ਦੱਸਾਂ ਕੌਣ ਹਨ, ਮੈਂ ਤਾਂ ਚੱਕਰ ਵਿੱਚ ਪੈ ਗਿਆ ਹਾਂ। ਇੱਥੋਂ ਤੁਸੀਂ ਛੁਟਕਾਰਾ ਕਰਵਾਓ ਤਾਂ ਡੇਰੇ ਚੱਲ ਕੇ ਆਪ ਨੂੰ ਸਭ ਦੱਸਾਂਗਾ। ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਰਾਜਾ ਦੇ ਗਲ ਕਿਉਂ ਪੈਂਦੇ ਹੋ? ਕੋਈ ਆਖੇ, ਮਹਾਰਾਜ, ਇਹ ਮੇਰਾ ਭਰਾ ਹੈ। ਕੋਈ ਕਹੇ ਜੀ ਮੇਰਾ ਬਾਪੂ ਹੈ। ਕੋਈ ਕਹੇ ਜੀ ਮੇਰਾ ਬਾਬਾ ਹੈ। ਅਧਿਆਤਕ ਸਭ ਆਪੋ ਆਪਣਾ ਰਿਸ਼ਤਾ ਦੱਸਣ ਲੱਗੇ। ਗੁਰੂ ਜੀ ਬੋਲੇ, ਨਾ ਬਈ, ਇਹ ਤਾਂ ਮੰਡੀ ਦਾ ਰਾਜਾ, ਪਹਾੜੀਆਂ ਦਾ ਰਾਜਾ ਹੈ। ਤੁਸੀਂ ਦੇਖਦੇ ਨਹੀਂ, ਤੁਹਾਡੇ ਬਾਪੂ ਕੋਲ ਇਹ ਸ਼ਸਤਰ, ਬਸਤਰ, ਕਲਗੀ, ਜੰਘਾ, ਹੀਰੇ ਪਹਿਨੇ ਹੈ। ਸਭ ਜਣੇ ਬੋਲੇ, ਜੀ ਅਸੀਂ ਤਾਂ ਸਗੋਂ ਆਪ ਡਰਦੇ ਹਾਂ, ਕੋਈ ਇੱਧਰ ਆ ਗਿਆ ਤਾਂ ਐਸ ਨੇ ਉਸ ਉੱਤੇ ਡਾਕਾ ਮਾਰਿਆ ਹੋਵੇਗਾ। ਸਾਡੇ ਘਰ ਦੇ ਵਿੱਚ ਤਾਂ ਬਹੁਤ ਸਾਰੀ ਗਰੀਬੀ ਸੀ, ਪਰ ਇਹ ਰਾਜਿਆਂ ਵਾਲਾ ਭੇਸ ਬਣਾ ਕੇ ਰਾਜਿਆਂ ਦਾ ਮਾਲ ਲੁੱਟ ਕੇ ਲੈ ਕੇ ਆਇਆ ਹੋਵੇ, ਇਹ ਸਭ ਸਮਾਨ ਤਾਂ ਖੋਹ ਲਿਆਂਦਾ ਹੋਵੇਗਾ। ਹੁਣ ਆਪ ਆ ਗਏ ਹੋ, ਸਾਡੇ ਮਾਈ ਬਾਪ ਹੋ, ਆਪ ਹੀ ਇਸ ਦਾ ਝਗੜਾ ਨਿਬੇੜੋ। ਕੱਲ੍ਹ ਅਸੀਂ ਇਸ ਨੂੰ ਮਰਿਆ ਹੋਇਆ ਸਮਝ ਕੇ ਦੱਬ ਆਏ ਸੀ, ਅੱਜ ਇਹ ਸਾਈਂ ਦੀ ਮਿਹਰ ਨਾਲ ਜਿਉਂਦਾ ਹੈ, ਇਸ ਨਾਲ ਇਸ ਹਾਲ ਵਿੱਚ ਮਿਲਿਆ ਹੈ। ਤੇ ਗੁਰੂ ਜੀ ਬੋਲੇ, ਭਾਈ, ਇੱਕ ਮੁਹਾਂਦਰੇ ਕਈ ਆਦਮੀਆਂ ਦੇ ਭੁਲੇਖੇ ਪੈ ਜਾਇਆ ਕਰਦੇ। ਤੁਸੀਂ ਚੱਲ ਕੇ ਆਪਣੇ ਆਦਮੀ ਦੀ ਕਬਰ ਪੁੱਟ ਕੇ ਦੇਖੋ, ਜੇ ਤਾਂ ਉਸ ਦੀ ਲੋਥ ਉੱਥੇ ਹੋਈ ਤਾਂ ਫਿਰ ਇਸ ਨੂੰ ਛੱਡ ਦੇਣਾ, ਨਹੀਂ ਤਾਂ ਨਾਲ ਲੈ ਜਾਣਾ। ਇਹ ਗੱਲ ਸਭ ਨੇ ਮੰਨ ਲਈ। ਜਦ ਕਬਰ ਪੁੱਟੀ ਤਾਂ ਉਹਨਾਂ ਦੇ ਬਾਪੂ ਦੀ ਲੋਥ ਮੁਰਦਾ ਪਈ ਹੋਈ ਨਜ਼ਰ ਆਈ। ਸਭ ਜਣੇ ਹੱਥ ਜੋੜ ਕੇ ਮਾਫੀ ਮੰਗਣ ਲੱਗੇ। ਰਾਜੇ ਨੇ ਗੁਰੂ ਜੀ ਨੂੰ ਆਖਿਆ, ਸੱਚੇ ਪਾਤਸ਼ਾਹ, ਆਪ ਦੀ ਕਿਰਪਾ ਨਾਲ ਮੇਰਾ ਛੁਟਕਾਰਾ ਹੋਇਆ ਹੈ, ਪਰ ਜਰਾ ਕੁ ਇਹਨਾਂ ਦੇ ਘਰਾਂ ਅੱਗੋਂ ਦੀ ਹੋ ਕੇ ਲੰਘੀਏ। ਮਨ ਵਿੱਚ ਇਹ ਲਾਲਸਾ ਸੀ ਕਿ 50 ਸਾਲ ਜਿਨ੍ਹਾਂ ਘਰਾਂ ਵਿੱਚ ਮੈਂ ਵਸਿਆ ਹਾਂ, ਆਪਣੇ ਹੱਥੀਂ ਬਣਾਏ ਹਨ, ਜਿਨ੍ਹਾਂ ਦਾ ਘਰ ਬਣਾਉਣ ਤੇ ਮੇਰੀ ਨਿਗਾਹ ਵਿੱਚ ਹੈ, ਉਹ ਦੇਖ ਤਾਂ ਲਵਾਂ। ਗੁਰੂ ਜੀ ਨੂੰ ਨਾਲ ਲੈ ਕੇ ਉਹਨਾਂ ਦੇ ਘਰਿਓਂ ਰਾਜਾ ਲੰਘਿਆ ਤੇ ਸਭ ਆਪਣੇ ਹੱਥੀਂ ਚੀਜ਼ਾਂ ਰੱਖੀਆਂ ਬਣਾਈਆਂ ਉਸੇ ਤਰ੍ਹਾਂ ਦੇਖੀਆਂ। ਮਨ ਵਿੱਚ ਹੈਰਾਨ ਹੋਇਆ, ਘੜੀ ਘੜੀ ਆਪਣੀ ਇਸਤਰੀ ਅਤੇ ਪੁੱਤਰ ਪੋਤਰਿਆਂ ਆਦਿਕ ਸੰਬੰਧੀਆਂ ਵੱਲ ਨਿਗਾਹ ਮਾਰੀ ਜਾਵੇ ਤੇ ਰੋ ਰੋ ਕੇ ਹਟਕੋਰੇ ਲੈਂਦੇ ਸਨ। ਗੁਰੂ ਜੀ ਰਾਜਾ ਵੱਲ ਦੇਖ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਰਾਜਾ ਜੀ, ਚੱਲੋ ਤੁਰੋ, ਤੁਸੀਂ ਤਾਂ ਸਗੋਂ ਮੋਹ ਵਿੱਚ ਹੀ ਫਸ ਗਏ। ਇਸ ਪ੍ਰਕਾਰ ਗੱਲਾਂ ਬਾਤਾਂ ਕਰਦੇ ਹੋਏ ਗੁਰੂ ਜੀ ਰਾਜੇ ਨੂੰ ਨਾਲ ਲੈ ਕੇ ਆ ਗਏ ਅਤੇ ਪਿਛਲੇ ਪਹਿਰ ਦੀਵਾਨ ਸਜਿਆ।
ਗੁਰੂ ਜੀ ਨੇ ਪੁੱਛਿਆ, ਰਾਜਾ ਜੀ, ਹੁਣ ਸੁਣਾਓ, ਕਿਸ ਚੱਕਰ ਵਿੱਚ ਪੈ ਗਏ ਸੀ? ਤੇ ਰਾਜਾ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਇਹ ਕੋਤਕ ਦੇਖ ਕੇ ਕੰਬਣੀ ਆਉਂਦੀ ਹੈ। ਰਾਤ ਨੂੰ ਮੈਨੂੰ ਸੁਪਨਾ ਆਇਆ ਸੀ, ਮੈਂ ਆਪਣੀ ਉਮਰ ਭੋਗ ਕੇ ਮਰ ਗਿਆ ਤੇ ਚੰਡਾਲਾਂ ਦੇ ਘਰ ਜੰਮਿਆ ਹਾਂ। ਸੋ 50 ਵਰੇ ਉੱਥੇ ਹੀ ਉਮਰ ਭੋਗੀ। ਵਿਆਹ ਹੋਇਆ, ਧੀਆਂ ਪੁੱਤਰ ਜੰਮੇ, ਵਿਆਹ ਸ਼ਾਦੀਆਂ ਕੀਤੀਆਂ, ਕੰਮ ਧੰਦਾ ਵਰਤਨ ਵਰਤਾਓ ਕੀਤਾ ਤੇ ਫੇਰ ਮਰ ਗਿਆ। ਉਸੇ ਵੇਲੇ ਜਾਗ ਖੁੱਲ ਗਈ। ਸੋ ਦਿਨੇ ਜਾਗ ਕੇ ਸੁਪਨੇ ਨੂੰ ਪ੍ਰਤੱਖ ਦੇਖਦਾ। ਇਹ ਕੀ ਕਾਰਨ ਹੈ? ਗੁਰੂ ਜੀ ਹੱਸਦੇ ਹੋਏ ਬੋਲੇ, ਰਾਜਾ ਜੀ, ਇਹ ਸਭ ਪ੍ਰਤਾਪ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਉਣ ਦਾ ਹੈ। ਅਸੀਂ ਤਾਂ ਤੁਹਾਨੂੰ ਸੁਣਾਇਆ ਸੀ ਕਿ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਸੋ ਤੁਹਾਡੇ ਮਸਤਕ ਵਿੱਚ 50 ਸਾਲ ਚੰਡਾਲ ਦੇ ਘਰ ਜਨਮ ਅਤੇ ਕਾਰੋਬਾਰ ਕਰਨ ਦੇ ਧੁਰੋਂ ਲੇਖ ਲਿਖੇ ਹੋਏ ਸਨ, ਜੋ ਤੁਸਾਂ ਨੇ ਪ੍ਰਤੱਖ ਭੋਗਣੇ ਸਨ, ਪਰ ਆਪ ਸਰਧਾ ਪੂਰਵਕ ਗੁਰੂ ਦੀ ਸ਼ਰਨ ਆ ਗਏ ਹੋ। ਇਸ ਦਾ ਫਲ ਇਹ ਦਿੱਤਾ ਗਿਆ ਕਿ ਆਪ ਨੂੰ ਸੁਪਨੇ ਦੇ ਵਿੱਚ 50 ਸਾਲ ਦੇ ਚੰਡਾਲ ਦੇ ਘਰ ਭੁਗਤਾ ਦਿੱਤੇ ਸਨ। ਕਰਤਾਰ ਨੇ ਲੇਖ ਲਿਖੇ ਹੋਏ ਨਹੀਂ ਮਿਟੇ, ਪਰ ਸੂਲੀ ਦਾ ਕੰਡਾ ਕਰ ਦਿੱਤਾ। ਹੁਣ ਆਪ ਗੁਰੂ ਘਰ ਦੇ ਸਰਧਾ ਧਾਰ ਕੇ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਦਾ ਧਿਆਨ ਕਰੋ ਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਨਾਮ ਜਪੋ, ਜਪਦੇ ਰਹੋ ਅਤੇ ਆਪ ਦਾ ਕਲਿਆਣ ਹੋਵੇਗਾ। ਸ੍ਰੀ ਗੁਰੂ ਜੀ ਦੇ ਬਚਨ ਗੁਰੂ ਅਰਜਨ ਦੇਵ ਮਹਾਰਾਜ ਦੇ ਸੁਣ ਕੇ ਰਾਜੇ ਜੀ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਅਤੇ ਪ੍ਰੇਮ ਦੇ ਅਥਰੂ ਵਗਾ ਕੇ ਚਰਨ ਧੋ ਦਿੱਤੇ। ਗੁਰੂ ਜੀ ਨੇ ਰਾਜੇ ਦਾ ਸਿਰ ਚੁੱਕ ਕੇ ਸਤਿਨਾਮ ਦਾ ਉਪਦੇਸ਼, ਵਾਹਿਗੁਰੂ ਦਾ ਉਪਦੇਸ਼ ਦਿੱਤਾ ਅਤੇ ਆਖਿਆ, ਰਾਜਾ ਜੀ, ਇਹ ਸਭ ਕਿਰਪਾ ਤੁਹਾਡੇ ਤੇ ਭਾਈ ਕਲਿਆਣੇ ਦੀ ਹੋਈ ਹੈ। ਰਾਜੇ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਭਾਈ ਜੀ ਨੂੰ ਮੇਰੇ ਨਾਲ ਹੀ ਭੇਜ ਦਿਓ, ਮੈਂ ਇਹਨਾਂ ਦੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਾਂਗਾ। ਤੇ ਗੁਰੂ ਪਿਆਰਿਓ, ਭਾਈ ਕਲਿਆਣਾ ਜੀ ਵੀ ਪ੍ਰੇਮ ਪੂਰਵਕ ਰਾਜੇ ਦੇ ਨਾਲ ਜਾ ਕੇ ਉਹ ਪਹਾੜੀ ਰਾਜਿਆਂ ਦੇ ਕਈਆਂ ਨੂੰ ਜਾ ਕੇ ਗੁਰੂ ਸਿੱਖੀ ਦੇ ਨਾਲ ਜੋੜਿਆ।
ਤੇ ਗੁਰੂ ਦੇ ਨਾਲ ਜੋੜ ਕੇ ਉਹਨਾਂ ਦੀ ਕਲਿਆਣ ਹੋਈ ਹੈ, ਗੁਰੂ ਵਾਲੇ ਬਣੇ ਨੇ। ਤੇ ਗੁਰੂ ਨੇ ਵੇਖ ਲਓ, ਇੱਕ ਸੁਪਨੇ ਦੇ ਵਿੱਚ ਹੀ 50 ਸਾਲਾਂ ਦਾ ਸਾਰਾ ਸੁਪਨਾ ਜਿਹੜਾ ਸੀ, ਜਿਹੜਾ ਭੋਗਣਾ ਸੀ, ਕਹਿੰਦੇ ਇੱਕ ਛਿਣ ਦੇ ਵਿੱਚ, ਇੱਕ ਰਾਤ ਦੇ ਵਿੱਚ, ਅੱਠਾਂ ਪਹਿਰਾਂ ਦੇ ਵਿੱਚ ਕਹਿੰਦੇ ਉਹ ਭੁਗਤਾ ਦਿੱਤਾ। ਇਸ ਵਾਸਤੇ ਗੁਰੂ ਬਹੁਤ ਬਲੀ ਹੁੰਦਾ ਹੈ। ਗੁਰੂ ਜਿਹੜਾ ਹੁੰਦਾ, ਕਹਿੰਦੇ ਗੁਰੂ ਤੇ ਕਿਰਪਾ ਜਦੋਂ ਆਪਦੇ ਸੇਵਕਾਂ ਤੇ ਕਰਦਾ ਹੈ ਨਾ, ਫਿਰ ਨਾਨਕ ਨਜ਼ਰੀ ਨਜ਼ਰ ਨਿਹਾਲ ਕਰ ਦਿੰਦਾ ਗੁਰੂ ਪਿਆਰਿਓ। ਇਸ ਵਾਸਤੇ ਗੁਰੂ ਦੇ ਲੜ ਲੱਗ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਿਆ ਕਰੋ, ਜਿਹਦੇ ਨਾਲ ਸੰਸਾਰ ਤੇ ਆਇਆਂ ਦੀ ਕਲਿਆਣ ਹੋਵੇਗੀ ਅਤੇ ਜਨਮ ਮਰਨ ਜਿਹੜੇ ਇਹ ਮੁੱਕ ਜਾਂਦੇ ਨੇ। ਬੋਲਦਿਆਂ ਤਾਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਗਈਆਂ ਹੋਣਗੀਆਂ। ਗੁਰੂ ਅਤੇ ਸੰਗਤ ਦੋਨੋਂ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।